ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਆਉਂਦੇ ਪੰਦਰਾਂ ਫਰਵਰੀ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਮੌਸਮ ਜਿਹੜਾ ਹੈ ਸਰਦੀਆਂ ਤੋਂ ਗਰਮੀ ਵੱਲ ਸ਼ਿਫਟ ਹੋਣਾ ਸ਼ੁਰੂ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਰੁਝਾਨ ਰਹਿੰਦਾ ਹੈ ਮੌਸਮ ਦੇ ਪ੍ਰਤੀ, ਕਿਉਂਕਿ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ ਫਸਲਾਂ ਦੇ ਉੱਪਰ। ਗੱਲ ਕਰਾਂਗੇ ਕਿ ਕਿਹੜੀ-ਕਿਹੜੀ ਫਸਲ ਦੇ ਉੱਪਰ ਨੁਕਸਾਨ ਹੋ ਸਕਦਾ ਹੈ, ਕਿਹੜੀ ਫਸਲ ਲਈ ਚੰਗਾ ਮੌਸਮ ਹੈ, ਕਿਉਂਕਿ ਅਜਿਹੇ ਦੇ ਵਿੱਚ ਹਜੇ ਜਿਹੜੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਬਦਲਾਅ ਦੀ, ਤਾਂ ਦਿਨ ਦੇ ਤਾਪਮਾਨ ਲਗਾਤਾਰ ਵੱਧ ਰਹੇ ਨੇ, ਚੰਗੀ ਧੁੱਪ ਪੈਣੀ ਸ਼ੁਰੂ ਹੋ ਚੁੱਕੀ ਹੈ, ਕਣਕ ਜਾਂ ਬਾਕੀ ਫਸਲਾਂ ਪਾਣੀ ਦੀ ਡਿਮਾਂਡ ਕਰ ਰਹੀਆਂ ਨੇ। ਪੱਛਮੀ ਸਿਸਟਮ ਵੀ ਪੰਜਾਬ ਦੇ ਉੱਪਰ ਬਾਅਦ ਇੱਕ ਤੋਂ ਬਾਅਦ ਇੱਕ ਆ ਰਹੇ ਨੇ, ਜਿਨ੍ਹਾਂ ਦਾ ਤੁਸੀਂ ਸੈਟਲਾਈਟ ਇਮੇਜ 'ਚ ਵੀ ਦੇਖ ਸਕਦੇ ਹੋ ਕਿ ਪੱਛਮੀ ਸਿਸਟਮ ਜਿਹੜੇ ਨੇ ਉੱਤਰੀ ਭਾਰਤ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਤੇਜ਼ ਹਵਾ ਚੱਲ ਰਹੀ ਹੈ। ਬੀਤੇ ਦੋ ਦਿਨਾਂ ਤੋਂ ਹਵਾ ਦੀ ਗਤੀ ਪੰਦਰਾਂ ਵੀਹ ਕਿਲੋਮੀਟਰ ਪ੍ਰਤੀ ਘੰਟਾ ਹੈ। ਦਿਨ ਦੇ ਸਮੇਂ ਠੰਡ ਦੇ ਹਾਲਾਤ ਵੀ ਬਣੇ ਹੋਏ ਨੇ, ਚੰਗੀ ਧੁੱਪ ਵੀ ਲੱਗ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਹੁਣ ਸਭ ਤੋਂ ਪਹਿਲਾਂ ਅੱਜ ਤੋਂ ਲੈ ਕੇ ਦਸ ਤਰੀਕ ਦੇ ਮੌਸਮ ਦੀ, ਤਾਂ ਲਗਾਤਾਰ ਪੱਛਮੀ ਹਵਾ ਚੱਲੇਗੀ, ਧੁੰਦ ਅਤੇ ਬੱਦਲਵਾਈ ਦੇ ਹਾਲਾਤ ਸਵੇਰ ਅਤੇ ਸ਼ਾਮ ਨੂੰ ਦੇਖਣ ਨੂੰ ਮਿਲਣਗੇ, ਪਰ ਜ਼ਿਆਦਾਤਰ ਹਾਲਾਤ ਜਿਹੜੇ ਨੇ ਉਹ ਨੌ ਸਾਢੇ ਨੌ ਵਜੇ ਤੱਕ ਹੀ ਰਹਿਣਗੇ ਧੁੰਦ ਦੇ ਹਾਲਾਤ, ਕਿਉਂਕਿ ਉਸ ਤੋਂ ਬਾਅਦ ਧੁੱਪ ਲੱਗਣੀ ਸ਼ੁਰੂ ਹੋ ਜਾਂਦੀ ਹੈ, ਪੱਛਮੀ ਹਵਾ ਚੱਲਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ ਮੌਸਮ ਕਾਫੀ ਜ਼ਿਆਦਾ ਕਲੀਅਰ ਹੋਣਾ ਸ਼ੁਰੂ ਹੋ ਜਾਂਦਾ ਹੈ। ਗੱਲ ਕਰਾਂਗੇ ਅਗਰ ਤਾਂ ਪਹਾੜੀ ਖੇਤਰਾਂ ਦੇ ਵਿਚਕਾਰ ਅਗਰ ਸਿਸਟਮ ਬਣਦੇ ਨੇ ਤਾਂ ਉਹਨਾਂ ਦਾ ਅਸਰ ਪੰਜਾਬ ਦੇ ਉੱਪਰ ਫਿਲਹਾਲ ਘੱਟ ਹੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਹਾੜੀ ਖੇਤਰਾਂ ਦੇ ਸਿਸਟਮ ਜ਼ਿਆਦਾਤਰ ਪੰਜਾਬ ਦੇ ਵਿੱਚ ਅਸਰ ਜਿਹੜੇ ਨੇ ਉਹ ਸਰਦੀਆਂ ਦੇ ਵਿੱਚ ਕਰਦੇ ਨੇ, ਗਰਮੀਆਂ ਦੇ ਵਿੱਚ ਇਸ ਦਾ ਅਸਰ ਘਟਣਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤਾਂ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਉੱਤਰੀ ਪਾਸੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਚੰਡੀਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ ਸਾਹਿਬ ਅਤੇ ਫਤਿਹਗੜ੍ਹ ਤੋਂ ਸਾਹਿਬ ਤੋਂ ਅੱਗੇ ਪਟਿਆਲੇ ਤੱਕ ਦਾ ਇਲਾਕਾ, ਲੁਧਿਆਣੇ ਦਾ ਕੁਛ ਕੁ ਇਲਾਕਾ, ਇਹਦੇ ਵਿੱਚ ਖਾਸ ਤੌਰ 'ਤੇ ਇਹਦਾ ਅਸਰ ਦੇਖਣ ਨੂੰ ਮਿਲਦਾ, ਜੋ ਕਿ ਪਹਾੜੀ ਖੇਤਰਾਂ ਦੇ ਨੇੜੇ ਤੇੜੇ ਸਿਸਟਮ ਇਹ ਬਣ ਰਹੇ ਨੇ, ਤਾਂ ਇਹਨਾਂ ਦਾ ਅਸਰ ਇਹਨਾਂ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲਦਾ ਹੈ। ਬਾਕੀ ਜ਼ਿਲ੍ਹੇ ਜ਼ਿਆਦਾਤਰ ਸਾਫ਼ ਰਹਿੰਦੇ ਨੇ, ਕੋਈ ਵੱਡੀ ਹਲਚਲ ਨਹੀਂ ਰਹਿੰਦੀ, ਖੁਸ਼ਕ ਮੌਸਮ ਹੁੰਦਾ ਹੈ। ਅਚਾਨਕ ਤਾਪਮਾਨ ਵਧਣ ਦੇ ਕਾਰਨ ਕਣਕ ਦੀ ਫਸਲ ਜ਼ਿਆਦਾ ਤੌਰ 'ਤੇ ਪਾਣੀ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੀ ਹੈ। ਅਜਿਹੇ ਦੇ ਵਿਚਕਾਰ ਅਗਰ ਤੁਹਾਨੂੰ ਲੱਗ ਰਿਹਾ ਕਿ ਪਾਣੀ ਦੀ ਡਿਮਾਂਡ ਖੇਤ ਕਰ ਰਿਹਾ ਤਾਂ ਕਰ ਦਿਓ, ਪਾਣੀ ਲਗਾ ਦਿਓ, ਕਿਉਂਕਿ ਕੋਈ ਵੱਡਾ ਸਿਸਟਮ ਮੀਂਹ ਦਾ ਹਜੇ ਪੰਜਾਬ ਦੇ ਵਿੱਚ ਆਉਂਦਾ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਅਸੀਂ ਪਰਹੇਜ਼ ਕਰ ਸਕੀਏ ਕਿ ਕਣਕ ਨੂੰ ਪਾਣੀ ਲਗਾਉਣਾ ਹੈ ਜਾਂ ਨਹੀਂ। ਫਿਲਹਾਲ ਕਣਕ ਦਾ ਕੱਦ ਵੀ ਮਧਰਾ ਹੈ, ਕਣਕ ਛੋਟੀ ਹੈ, ਪਾਣੀ ਦਾ ਕਿਤੇ ਨਾ ਕਿਤੇ ਉਹ ਝੱਲ ਲਵੇਗੀ। ਅਗਰ ਹਵਾ ਵੀ ਚੱਲਦੀ ਹੈ ਤਾਂ ਕੋਈ ਵੱਡਾ ਨੁਕਸਾਨ ਹੋਣ ਦੇ ਚਾਂਸ ਦਿਖਾਈ ਨਹੀਂ ਦੇ ਰਹੇ। ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਸਿਸਟਮ ਦੀ, ਤਾਂ ਆਉਂਦੇ ਦਿਨ ਦੇ ਜਿਹੜੇ ਸਿਸਟਮ ਨੇ ਤਾਂ ਦਸ, ਗਿਆਰਾਂ, ਬਾਰਾਂ ਦੇ ਵਿਚਕਾਰ ਇੱਕ ਸਿਸਟਮ ਪਹਾੜੀ ਖੇਤਰਾਂ ਵਿੱਚ ਪਹੁੰਚ ਰਿਹਾ, ਜਿਸ ਦਾ ਅਸਰ ਹਿਮਾਚਲ ਦੇ ਨਾਲ ਲੱਗਦੇ ਵੀਹ ਤੋਂ ਤੀਹ ਕਿਲੋਮੀਟਰ ਦੇ ਇਲਾਕੇ ਵਿੱਚ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਖਾਸ ਤੌਰ 'ਤੇ ਹੁਸ਼ਿਆਰਪੁਰ, ਨਵਾਂਸ਼ਹਿਰ ਦਾ ਇਲਾਕਾ, ਜਲੰਧਰ ਦਾ ਕੁਛ ਇਲਾਕਾ, ਨੰਗਲ, ਅਨੰਦਪੁਰ ਸਾਹਿਬ ਦਾ ਇਲਾਕਾ, ਬਲਾਚੌਰ, ਅਨੰਦਪੁਰ ਤੋਂ ਅੱਗੇ ਰੂਪਨਗਰ ਜ਼ਿਲ੍ਹਾ, ਮੋਹਾਲੀ, ਕੁਰਾਲੀ, ਚੰਡੀਗੜ੍ਹ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਕੁਛ ਨਾ ਕੁਛ ਹਲਚਲ ਦੇਖਣ ਨੂੰ ਮਿਲ ਸਕਦੀ ਹੈ ਦਸ, ਗਿਆਰਾਂ ਅਤੇ ਬਾਰਾਂ ਤਰੀਕ ਦੇ ਵਿਚਕਾਰ। ਪਰ ਓਵਰਆਲ ਜਿਹੜਾ ਮੌਸਮ ਠੀਕ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਛੇ ਤਰੀਕ ਦੇ ਨੇੜੇ ਤੇੜੇ ਵੀ ਇੱਕ ਸਿਸਟਮ ਦਾ ਅਲਰਟ ਜਾਰੀ ਕੀਤਾ ਗਿਆ ਸੀ, ਪਰ ਪੂਰਬ ਦੀ ਹਵਾ ਚੱਲਣ ਦੇ ਕਾਰਨ ਉਹ ਸਿਸਟਮ ਕਿਤੇ ਨਾ ਕਿਤੇ ਅੱਗੇ ਵੱਧ ਗਏ ਨੇ। ਪਹਾੜੀ ਖੇਤਰਾਂ ਵਿੱਚ ਉਹਨਾਂ ਦਾ ਅਸਰ ਚਲਾ ਗਿਆ ਹੈ, ਪੰਜਾਬ ਦੇ ਵਿੱਚ ਅਸਰ ਘੱਟ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਲਗਾਤਾਰ ਹੌਲੀ ਹੌਲੀ ਜਾਂ ਲਗਾਤਾਰ ਕਹਿ ਦਈਏ ਵਧਣੇ ਸ਼ੁਰੂ ਹੋਣਗੇ, ਗਰਮੀ ਹੌਲੀ ਹੌਲੀ ਵਧੇਗੀ। ਤਾਂ ਅੱਧ ਪੰਦਰਾਂ ਤਰੀਕ ਤੱਕ ਦੀ ਗੱਲ ਕਰਾਂਗੇ ਤਾਂ ਬਾਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਦਿਨ ਦੇ ਤਾਪਮਾਨ ਜਿਹੜੇ ਨੇ ਉਹ ਹੌਲੀ ਹੌਲੀ ਵੀਹ ਤੋਂ ਬਾਈ ਡਿਗਰੀ ਪਾਰ ਕਰ ਜਾਣਗੇ। ਠੰਡ ਦੇ ਹਾਲਾਤ ਵੀ ਰਹਿਣਗੇ, ਗਰਮੀ ਦਾ ਮਾਹੌਲ ਵੀ ਰਹੇਗਾ। ਠੰਡ ਰਾਤ ਨੂੰ ਹੀ ਦੇਖਣ ਨੂੰ ਮਿਲੇਗੀ, ਰਾਤ ਨੂੰ ਕਿਉਂਕਿ ਹਵਾ ਚੱਲੇਗੀ ਤਾਂ ਠੰਡ ਦੇ ਹਾਲਾਤ ਰਹਿਣਗੇ। ਅਜਿਹੇ ਦੇ ਵਿਚਕਾਰ ਤੁਸੀਂ ਆਪਣਾ, ਆਪਣੇ ਬੱਚਿਆਂ ਦਾ, ਆਪਣੇ ਜਿੰਨੇ ਵੀ ਤੁਸੀਂ ਜਾਨਵਰ ਵਗੈਰਾ ਰੱਖੇ ਹੋਏ ਨੇ ਉਹਨਾਂ ਦਾ ਖਿਆਲ ਰੱਖੋ, ਕਿਉਂਕਿ ਮਹਿਸੂਸ ਐਵੇਂ ਹੁੰਦਾ ਦਿਨ ਦੇ ਸਮੇਂ ਕਿ ਗਰਮੀ ਹੋਇਆ, ਪਰ ਰਾਤ ਦੇ ਸਮੇਂ ਅਚਾਨਕ ਜਿਹੜੀ ਠੰਡ ਵੱਧ ਜਾਂਦੀ ਹੈ ਪੱਛਮੀ ਹਵਾ ਚੱਲਣ ਦੇ ਕਾਰਨ। ਅਤੇ ਜ਼ਿਆਦਾਤਰ ਇਸ ਦਾ ਅਸਰ ਜਿਹੜਾ ਹੈ ਉਹ ਸਾਨੂੰ ਜਿਹੜੀ ਨਵੀਂ ਫਸਲ ਆਪਾਂ ਲਗਾ ਰਹੇ ਹਾਂ, ਕਿਉਂਕਿ ਪਿਆਜ਼ਾਂ ਦੀ ਖੇਤੀ ਹੋਣੀ ਸ਼ੁਰੂ ਹੋ ਚੁੱਕੀ ਹੈ, ਨਵੀਂ ਜਿਹੜੀ ਸਬਜ਼ੀਆਂ ਹੈ ਉਸ ਦੀ ਕਾਸ਼ਤਕਾਰੀ ਸ਼ੁਰੂ ਹੋ ਚੁੱਕੀ ਹੈ, ਸਬਜ਼ੀ ਲਗਾਉਣ ਦਾ ਸਮਾਂ ਆ ਚੁੱਕਾ ਹੈ। ਬਹੁਤ ਸਾਰੇ ਕਿਸਾਨ ਵੀਰ ਅਗੇਤੀ ਸਬਜ਼ੀ ਲਗਾਉਂਦੇ ਨੇ, ਭਿੰਡੀ ਹੋ ਗਈ, ਕੋਈ ਫਲਦਾਰ ਸਬਜ਼ੀ ਹੋ ਗਈ ਜਾਂ ਕੋਈ ਹੋਰ ਫਸਲ ਨੇ, ਉਹ ਜਿਹਨਾਂ ਦਾ ਬਿਜਾਈ ਦਾ ਸਮਾਂ ਇਸ ਸਮੇਂ ਚੱਲ ਰਿਹਾ ਹੈ, ਅਗੇਤੀ ਮੱਕੀ ਦਾ ਸਮਾਂ ਚੱਲ ਰਿਹਾ ਹੈ। ਅਜਿਹੇ ਦੇ ਵਿਚਕਾਰ ਤੁਸੀਂ ਆਪਣੇ ਖੇਤ ਨੂੰ ਵਧੀਆ ਰੌਣੀ ਕਰਕੇ ਅਗਰ ਬੀਜੋਗੇ ਤਾਂ ਧੁੱਪ ਜਿਹੜੀ ਹੈ ਕਿਤੇ ਨਾ ਕਿਤੇ ਨੁਕਸਾਨ ਨਹੀਂ ਕਰੇਗੀ। ਅਗਰ ਤੁਸੀਂ ਘੱਟ ਗਿੱਲ ਦੇ ਵਿੱਚ ਬੀਜੋਗੇ, ਦੁਬਾਰਾ ਤੋਂ ਅਗਰ ਪਾਣੀ ਲਗਾਓਗੇ, ਫਿਰ ਉਸ ਦਾ ਨੁਕਸਾਨ ਹੋਣ ਦੇ ਚਾਂਸ ਵੱਧ ਜਾਂਦੇ ਨੇ। ਇਸੇ ਕਰਕੇ ਕਹਿ ਰਹੇ ਹਾਂ ਕਿ ਰੌਣੀ ਕਰ ਲਓ ਖੇਤ ਨੂੰ, ਧੁੱਪ ਚੰਗੀ ਲੱਗ ਰਹੀ ਹੈ, ਬੱਤ ਆ ਜਾਵੇਗੀ ਤਾਂ ਫਸਲ ਬੀਜ ਦਿਓ, ਠੀਕ ਹੈ ਜੀ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਕਣਕ ਦੇ ਸਮੇਂ ਦੀ, ਤਾਂ ਕਣਕ ਦੇ ਲਈ ਸਮਾਂ ਅਨੁਕੂਲ ਬਣ ਰਿਹਾ ਹੈ, ਪਾਣੀ ਲਗਾ ਦਿਓ, ਕੋਈ ਸਪਰੇਅ ਵਗੈਰਾ ਕਰਨੀ ਹੈ ਤੇਲੇ ਦੀ ਜਾਂ ਕਿਸੇ ਤਰੀਕੇ ਦੀ ਤਾਂ ਕਰ ਦਿਓ। ਹੁਣ ਹੌਲੀ ਹੌਲੀ ਗਰਮੀ ਵਧੇਗੀ ਤਾਂ ਤੁਹਾਡੀ ਕਣਕ ਦੀ ਜਿਹੜੀ ਫਸਲ ਹੈ ਉਹ ਡਿਮਾਂਡ ਕਰੇਗੀ ਪਾਣੀ ਦੀ, ਤਾਂ ਪਾਣੀ ਲਗਾ ਦਿਓ। ਪੰਦਰਾਂ ਤਰੀਕ ਤੱਕ ਚੰਗੀ ਕੜਾਕੇ ਦੀ ਧੁੱਪ ਪੈਣ ਦੇ ਆਸਾਰ ਬਣ ਰਹੇ ਨੇ। ਮੀਂਹ ਦੀ ਅਗਰ ਕੋਈ ਨਵੀਂ ਅਪਡੇਟ ਆਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਤੁਹਾਡੇ ਇਲਾਕੇ ਦੇ ਹਾਲਾਤ ਕੀ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।